ਬਾਨ ਜੋ ਡੀਐਂਜੀ ਪਟਿਆਰੇ ਸ਼੍ਰੀ ਕੁਲਦੀਪ ਸਿੰਘ ਚਾਹਲ ਜੀ ਆਈਪੀਐਸ ਤੇ ਐਸਐਸਪੀ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ ਉਹਨਾਂ ਦੇ ਦੇਸਾ ਨਿਰਦੇਸ਼ਾਂ ਤੇ ਸਾਡੀ ਪਟਿਆਲਾ ਪੁਲਿਸ ਵੱਲੋਂ ਯੋਧ ਨਸ਼ਿਆਂ ਵਿਰੁੱਧ ਜਿਹੜੀ ਡਰਾਈਵ ਚੱਲ ਰਹੀ ਆ ਉਸ ਡਰਾਈਵ ਦੇ ਤਹਿਤ ਕੱਲ ਬਾਅਦ ਪੈ ਸਾਡੇ ਚੌਕੀ ਇੰਚਾਰਜ ਬਸੰਤਪੁਰੇ ਵੱਲੋਂ ਜਿਹੜਾ ਏਜੀਐਮ ਜ਼ਾਊਂਡ ਨਾਕਾਬੰਦੀ ਕੀਤੀ ਹੋਈ ਸੀ ਦੌਰਾਨੇ ਨਾਕਾਬੰਦੀ ਸਾਨੂੰ ਉਸ ਸਮੇਂ ਇੱਕ ਵੱਡੀ ਸਫਲਤਾ ਮਿਲੀ ਜਦੋਂ ਦੋ ਇੱਕ ਮੋਨਾ ਨੌਜਵਾਨ ਤੇ ਇੱਕ ਸਦਾ ਨੌਜਵਾਨ ਕਿਸੇ ਵਹੀਕਲ ਚ ਉਤਰ ਕੇ ਵਾਪਸ ਪਾਰਟੀ ਨੂੰ ਦੇਖ ਕੇ ਨਾਕਾ ਲੱਗੇ ਹੋਏ ਦੇ ਕੇ ਪਿੱਛੇ ਨੂੰ ਖਿਸਕਣ ਲੱਗੇ ਤਾਂ ਉਹਨਾਂ ਕੋਲ ਇੱਕ ਬੈਗ ਸੀ ਜਿਹੜੇ ਬੈਗ ਦੇ ਵਿੱਚ ਸ਼ੱਕ ਦੀ ਬਿਨਾ ਤੇ ਉਹਨਾਂ ਨੂੰ ਅਸੀਂ ਜਦੋਂ ਰੋਕਿਆ ਤੇ ਫਿਰ ਉਸ ਤੋਂ ਬਾਅਦ ਸਮਰੱਥ ਅਧਿਕਾਰੀ ਐਸ ਪਰ ਐਨਡੀਪੀਐਸ ਐਕਟ ਦੇ ਅਸੀਂ ਸਮਰੱਥ ਅਧਿਕਾਰੀ ਮੌਕੇ ਤੇ ਏਐਸਆਈ ਅਮਰਜੀਤ ਸਿੰਘ ਪਹੁੰਚੇ ਦੌਰਾਨੇ ਤਲਾਸ਼ੀ ਉਹਨਾਂ ਦੇ ਜਿਹੜੇ ਬੈਗ ਚੋਂ ਸਾਨੂੰ 22200 ਜਿਹੜੀ ਐਲਫਰਾਜੋਲਮ ਗੋਲੀ ਆ ਉਹ ਨਸ਼ੀਲੀ ਗੋਲੀ ਬਰਾਮਦ ਹੋਈ ਹੈ ਜਿਹਦੇ ਜੀ ਇਨ੍ਹਾਂ ਦੀ ਜਿਹੜੀ ਪਛਾਣ ਆ ਇੱਕ ਸੁਖਵਿੰਦ ਜਿਹੜੀ ਇਹਨਾਂ ਦੀ ਪਛਾਣ ਆ ਸੁਖਵਿੰਦਰ ਸਿੰਘ ਸੁੱਖਾ son of ਸਰਦੂਲ ਸਿੰਘ ਪਿੰਨ ਬਾਗੜੀਆ ਥਾਣਾ ਸਦਰ ਤੰਤਾਂ ਯਾਨੀ ਕਿ ਡਿਸਟ੍ਰਿਕਟ ਤੰਤਾਂ ਤੇ ਦੂਸਰੇ ਜਿਹੜੇ ਸਰਤਾਜ ਸਿੰਘ son of ਕੁਲਵੀਰ ਸਿੰਘ ਵਾਸੀ ਜੋਲ ਰਾਜੂ ਥਾਣਾ ਸਿਟੀ ਤੰਤਾਂ ਯਾਨੀ ਕਿ ਦੋਨੇ ਇਹ ਤਰਨਤਾਰਨ ਜ਼ਿਲ੍ਹੇ ਨਾਲ ਸੰਬੰਧਿਤ ਨੇ ਜਿਹੜੇ ਅਸੀਂ ਕਿਉਂ ਦੋਨੇ ਅਰੈਸਟ ਕੀਤੇ ਆ ਜੀ ਇਹਦੇ ਵਿੱਚ ਸੀ ਐਫ ਆਈ ਆ ਨੰਬਰ 78 ਅੰਡਰ ਸੈਕਸ਼ਨ 22 ਕਾਰਡ 85 ਐਨ ਡੀ ਪੀ ਐਸ ਐਕਟ ਅੰਦਰ ਪਰਚਾ ਦਰਜ ਕੀਤਾ ਤੇ ਪਰਚਾ ਦਰਜ ਕਰਕੇ ਹੁਣ ਅੱਜ ਇਹਨਾਂ ਨੂੰ ਅਸੀਂ ਕੋਰਟ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਊਗਾ ਫਿਰ ਰਿਮਾਂਡ ਹਾਸਲ ਕਰਕੇ ਇਹਨਾਂ ਦੀ ਫਾਰਵਰਡ ਤੇ ਬੈਕਵਰਡ ਲਿੰਕਿੰਗ ਇਹ ਕਿੱਥੇ ਲੈ ਕੇ ਜਾ ਰਹੇ ਸੀ ਕਿ ਕਿੱਥੋਂ ਨੇ ਇਹਨਾਂ ਦਾ ਆਪਸੀ ਕੋਈ ਰਿਸ਼ਤਾ ਨਹੀਂ ਇਹਨਾਂ ਦੇ ਕਿਉਂਕਿ ਪਿੰਡ ਵੀ ਅਲੱਗ-ਅਲੱਗ ਨੇ ਪਰੰਤੂ ਇਹਨਾਂ ਦਾ ਇਹ ਰਿਸ਼ਤਾ ਹੈ ਵੀ ਇਹ ਆਪਸ ਵਿੱਚ ਮਿਲ ਕੇ ਜਿਹੜਾ ਇਹ ਤਸਕਰੀ ਦਾ ਕੰਮ ਕਰਦੇ ਆ ਤੇ ਇਹਦਾ ਅਸੀਂ ਵੈਸੇ ਇੱਕ ਤਫਤੀਸ਼ 'ਚ ਇਹਦਾ ਬੈਕਵਰਡ ਲਿੰਕੇਜ ਤੇ ਫਾਰਵਰਡ ਲਿੰਕੇਜ ਕ੍ਰੀਏਟ ਕਰਾਂਗੇ ਤੇ ਜੋ ਵੀ ਦੋਸ਼ੀ ਸਾਹਮਣੇ ਆਉਣਗੇ ਅਸੀਂ ਬੰਦੀ ਕਾਰਵਾਈ ਅਮਲ ਲਿਆਂਦੀ ਜੇ ਫਿਲਹਾਲ ਇਨੀਸ਼ੀਅਲ ਇਨਵੈਸਟੀਗੇਸ਼ਨ ਆ ਸੁਖਵਿੰਦਰ ਸਿੰਘ ਤੇ ਦੋ ਮੁਕੱਦਮੇ ਦਰਜ ਨੇ ਐਂਡ ਇਨ ਬੈਕ ਆਫ ਦ ਲੈਂਲੀ ਇਕੋ ਲੈ ਕੇ ਆਜੇ ਜੁਤੇ ਕਿਚੇ ਲੇਗਾਂ ਆ ਉਹ ਹਜੇ ਬੈਕਬਾਡ ਲਿੰਕ ਅਸੀਂ ਡੂਰਿੰਗ ਇਨਟੈਰੋਗੇਸ਼ਨ ਸਾਹਮਣੇ ਆਊਗਾ ਅਸੀਂ ਫਿਲਹਾਲ ਅਸੀਂ ਇਹਨੂੰ ਪੁਲਸਰ ਮੰਡ ਲੈ ਕੇ ਡੂਰਿੰਗ ਇਨਟੈਰੋਗੇਸ਼ਨ ਅਸੀਂ ਫਾਈਂਡ ਆਊਟ ਕਰ ਲਾਂਗੇ ਥੈਂਕ ਯੂ